ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਜਿਹੜੀ ਅਸੀਂ A C ਤੇ ਬਣਾਉਣ ਲੱਗੇ ਹਾਂ, ਨਾਨ ਇਨਵਰਟਰ A C ਤੇ ਇਨਵਰਟਰ A C ਦੇ ਵਿੱਚ ਕੀ ਫਰਕ ਹੁੰਦਾ, ਇਸ ਵੀਡੀਓ ਦੇ ਵਿੱਚ ਵਿਸਤਾਰਪੂਰਵਕ ਦੱਸਿਆ ਗਿਆ। ਕਿਹੜਾ A C ਆਪਾਂ ਨੂੰ ਬੈਨੀਫਿਟ ਰਹੂਗਾ, ਕਿਹੜਾ A C ਆਪਾਂ ਵੱਧ ਟਾਈਮ ਚਲਾ ਸਕਦੇ ਹਾਂ ਜਾਂ ਕਿਹੜੇ A C ਦੀ ਵੱਧ ਲਾਈਫ ਆ, ਇਸ ਵੀਡੀਓ ਦੇ ਵਿੱਚ ਪੂਰਾ ਵਿਸਤਾਰਪੂਰਵਕ ਦੱਸਾਂਗੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ। ਜਿਹੜਾ ਆਪਣਾ ਨਾਰਮਲ A C ਆ, ਉਸ ਦੇ ਵਿੱਚ ਕੰਪਨੀ ਨੇ ਥੋੜਾ ਬਹੁਤਾ ਚੇਂਜ ਕੀਤਾ। ਉਹਦੇ ਵਿੱਚ ਕੀ ਚੇਂਜ ਕੀਤਾ? ਉਹਨਾਂ ਨੇ ਗੈਸ ਚੇਂਜ ਕੀਤੀ ਆ। ਪਹਿਲਾਂ ਏਸੀਆਂ ਦੇ ਵਿੱਚ ਆਰ ਬਾਈ ਗੈਸ ਹੁੰਦੀ ਸੀ, ਹੁਣ ਕੰਪਨੀ ਨੇ ਆਰ ਬੱਤੀ ਗੈਸ ਵਰਤਣੀ ਸ਼ੁਰੂ ਕਰ ਦਿੱਤੀ ਆ, ਕਿਉਂਕਿ ਜਿਹੜੀ ਆਰ ਬਾਈ ਗੈਸ ਸੀ ਇਹ ਵਾਤਾਵਰਣ ਦੇ ਅਨੁਕੂਲ ਨਹੀਂ ਸੀ। ਜਿਹੜੀ ਆਰ ਬੱਤੀ ਗੈਸ ਆ, ਇਹ ਪ੍ਰਦੂਸ਼ਣ ਵੀ ਘੱਟ ਕਰਦੀ ਆ ਤੇ ਬਾਹਰੇ ਜਿਹੜੇ ਵਾਤਾਵਰਣ ਦੇ ਅਨੁਕੂਲ ਆ, ਹੀਟ ਵੀ ਘੱਟ ਕਰਦੀ ਆ ਤੇ ਜਲਦੀ ਕੂਲਿੰਗ ਵੀ ਜਲਦੀ ਕਰਦੀ ਆ। ਇਸ ਲਈ ਇਨਵਰਟਰ A C ਤੇ ਨਾਨ ਇਨਵਰਟਰ A C ਦੇ ਵਿੱਚ ਬਹੁਤਾ ਫਰਕ ਨਹੀਂ ਹੁੰਦਾ। ਤੇ ਜਿਹੜਾ ਇਨਵਰਟਰ A C ਆਪਣੀ ਲਾਈਟ ਦੀ ਬਚਤ ਕਰਦਾ, ਕਿਵੇਂ ਬਚਤ ਕਰਦਾ ਮੈਂ ਤੁਹਾਨੂੰ ਸਮਝਾਉਣ ਲੱਗਿਆ।
ਸਟਾਰਟ।
ਜਿਹੜਾ ਇਨਵਰਟਰ A C ਆ, ਇਹਦੀ ਲੇਟੈਸਟ ਟੈਕਨੋਲੋਜੀ ਆ। ਸਾਰੀਆਂ ਕੰਪਨੀਆਂ ਨੇ ਇਹਦੇ ਵੱਲ ਧਿਆਨ ਦਿੱਤਾ ਕਿਉਂਕਿ ਇਹ ਲਾਈਟ ਘੱਟ ਖਾਂਦਾ, ਬਿਜਲੀ ਦੀ ਬਚਤ ਕਰਦਾ। ਇਸ ਲਈ ਸਾਰੀਆਂ ਕੰਪਨੀਆਂ ਨੇ ਇਸ ਨੂੰ ਬਣਾਉਣਾ ਸ਼ੁਰੂ ਕਰ ਦਿੱਤਾ। ਇਹਦੇ ਵਿੱਚ ਮਾਰਕੀਟ ਦੇ ਵਿੱਚ ਦਿਨੋਂ ਦਿਨ ਇਨਵਰਟਰ A C ਦੀ ਮੰਗ ਵੱਧ ਰਹੀ ਆ। ਫਰਕ, ਸਭ ਤੋਂ ਪਹਿਲਾਂ ਫਰਕ ਕੀ ਆ? ਸਭ ਤੋਂ ਪਹਿਲਾਂ ਫਰਕ ਹੈ ਬਿਜਲੀ ਦੀ ਬਚਤ ਕਰਦਾ। ਇਨਵਰਟਰ A C ਬਿਜਲੀ ਦੀ ਬਚਤ ਕਿਵੇਂ ਕਰਦਾ? ਮੰਨ ਲਓ ਵੀ ਆਪਾਂ ਇਨਵਰਟਰ A C ਨੂੰ ਚਾਰ ਘੰਟੇ ਚਲਾਉਣੇ ਆ, ਉਧਰ ਨਾਨ ਇਨਵਰਟਰ A C ਨੂੰ ਚਾਰ ਘੰਟੇ ਚਲਾਉਣੇ ਆ, ਤਾਂ ਇਨਵਰਟਰ A C ਆਪਣੀ ਲਾਈਟ ਦੀ ਬਚਤ ਕਰੇਗਾ। ਬਚਤ ਕਿਵੇਂ ਕਰੇਗਾ, ਤੁਹਾਨੂੰ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣ ਲੱਗਿਆ। ਠੀਕ ਆ, ਏਸੀ ਆਪਾਂ ਚੌਵੀ ਡਿਗਰੀ ਤੇ ਤਾਪਮਾਨ ਤੇ ਸੈੱਟ ਕਰਤਾ। ਜਦੋਂ ਆਪਣੇ ਕਮਰੇ ਦਾ ਤਾਪਮਾਨ ਚੌਵੀ ਤੇ ਵਗ ਗਿਆ ਤਾਂ ਇਨਵਰਟਰ A C ਨੇ ਆਪਣੇ ਆਪ ਉਹਦੀ ਮੋਟਰ ਆ ਜਿਹੜੀ ਸਲੋ ਹੋ ਜਾਣੀ ਆ, ਪਰੰਤੂ ਇਹ ਮੋਟਰ ਲਗਾਤਾਰ ਜਿੰਨਾ ਚਿਰ ਆਪਣਾ ਏਸੀ ਚੱਲੂਗਾ ਉਨਾ ਚਿਰ ਚੱਲਦੀ ਰਹਿਣੀ ਆ, ਬੰਦ ਨਹੀਂ ਹੋਣੀ।
ਮੋਟਰ ਦੀ ਸਪੀਡ ਘਟਣ ਦੇ ਨਾਲ ਲੋਡ ਘਟੂਗਾ, ਲੋਡ ਘਟਣ ਦੇ ਨਾਲ ਬਿਜਲੀ ਦੀ ਬਚਤ ਹੋਊਗੀ। ਇਨਵਰਟਰ A C ਦਾ ਇੱਕ ਤਾਂ ਇਹ ਫਾਇਦਾ ਗਾ। ਮੰਨ ਲਓ ਵੀ ਜੇ ਆਪਾਂ ਆਮ A C ਨੂੰ ਤੇ ਇਨਵਰਟਰ A C ਨੂੰ ਚਾਰ ਘੰਟੇ ਚਲਾਉਣੇ ਆ, ਤਾਂ ਇਨਵਰਟਰ A C ਬਚਤ ਕਰਦਾ ਆਪਣੀ। ਹੁਣ ਗੱਲ ਕਰਦਾ ਮੈਂ ਨਾਨ ਇਨਵਰਟਰ A C ਦੀ। ਨਾਨ ਇਨਵਰਟਰ A C ਕਿਵੇਂ ਕੰਮ ਕਰਦਾ? ਮੰਨ ਲਓ ਵੀ ਆਪਾਂ ਨਾਨ ਇਨਵਰਟਰ A C Aam A C ਨੂੰ ਚੌਵੀ ਦੀ ਸਪੀਡ ਤੇ ਰੱਖ ਕੇ ਚਲਾਤਾ, ਚੌਵੀ ਤੇ ਸੈੱਟ ਕਰਕੇ ਚਲਾਤਾ। ਜਦੋਂ ਆਪਣੇ ਕਮਰੇ ਦਾ ਤਾਪਮਾਨ ਚੌਵੀ ਹੋ ਗਿਆ, ਤਾਂ ਇਸ A C ਨੇ, ਨਾਨ ਇਨਵਰਟਰ A C ਨੇ ਆਪਣੇ ਆਪ ਬੰਦ ਹੋ ਜਾਣਾ। ਜਦੋਂ ਵੀ ਕਮਰੇ ਦਾ ਤਾਪਮਾਨ ਦੋ ਡਿਗਰੀ ਜਾਂ ਇੱਕ ਡਿਗਰੀ ਵੱਧ ਗਿਆ, ਮੰਨ ਲਓ ਚੌਵੀ ਤੋਂ ਪੱਚੀ ਹੋ ਗਿਆ ਜਾਂ ਛੱਬੀ ਹੋ ਗਿਆ, ਤਾਂ ਇਸ ਏਸੀ ਨੇ ਆਪਣੇ ਆਪ ਥਰਮੋਸਟੇਟ ਨੇ ਮੈਸੇਜ ਭੇਜਣਾ ਮੋਟਰ ਨੂੰ, ਮੋਟਰ ਨੇ ਫਿਰ ਦੁਬਾਰਾ ਚੱਲ ਪੈਣਾ। ਜਦੋਂ ਫਿਰ ਚੌਵੀ ਤੇ ਆਪਣਾ ਟੈਂਪਰੇਚਰ ਹੋ ਗਿਆ, ਸੈੱਟ ਹੋ ਗਿਆ, ਤਾਂ ਮੋਟਰ ਨੇ ਫਿਰ ਬੰਦ ਹੋ ਜਾਣਾ। ਲਗਾਤਾਰ ਸਾਰੀ ਰਾਤ ਆਪਣਾ ਏਸੀ ਇਸ ਤਰ੍ਹਾਂ ਚੱਲਦਾ ਰਹਿੰਦਾ। ਇਸ ਦੇ ਨਾਲ ਚੱਲਣ ਨਾਲ ਕੀ ਹੁੰਦਾ, ਜਦੋਂ ਇਹਦਾ ਕੰਪਰੈਸਰ ਚੱਲਦਾ, ਇੱਕੋ ਲਖਤ ਝੂਟਾ ਪੈਂਦਾ, ਆਪਣੀ ਬਿਜਲੀ ਦੀ ਬਿਜਲੀ ਤੇ ਲੋਡ ਪੈਂਦਾ, ਤਾਂ ਹੀ ਇਹ ਜਿਹੜੇ ਨਾਨ ਇਨਵਰਟਰ ਏਸੀ ਨੇ ਲਾਈਟ ਵੱਧ ਖਾਂਦੇ ਨੇ, ਕਿਉਂਕਿ ਵਾਰੀ-ਵਾਰੀ ਜਿਹੜਾ ਤਾਪਮਾਨ ਆ ਉੱਪਰ ਨੀਚੇ ਹੁੰਦਾ ਰਹਿੰਦਾ। ਤਾਪਮਾਨ ਨੂੰ ਸਹੀ ਕਰਨ ਵਾਸਤੇ ਮੋਟਰ ਨੂੰ ਦੁਬਾਰਾ ਦੁਬਾਰਾ ਫਿਰ ਚੱਲਣਾ ਪੈਂਦਾ। ਜਿਹੜਾ ਇਨਵਰਟਰ ਏਸੀ ਆਪਣਾ, ਉਹ ਲਗਾਤਾਰ ਸਾਰੀ ਰਾਤ ਆਪਣੀ ਮੋਟਰ ਨੂੰ ਚਲਾਉਂਦਾ ਰਹਿੰਦਾ, ਆਪਣੀ ਉਹਦੀ ਸਪੀਡ ਹੈ ਜਿਹੜੀ ਉਹ ਘੱਟ ਕਰ ਦਿੰਦਾ।
ਚਲੋ ਜੀ।
ਜਿਹੜਾ ਇਨਵਰਟਰ ਏਸੀ ਆ, ਇਹਦੇ ਵਿੱਚ ਡੀਸੀ ਮੋਟਰ ਲੱਗੀ ਹੁੰਦੀ ਆ, ਜੋ ਵੇਰੀਏਬਲ ਹੁੰਦੀ ਆ, ਸਪੀਡ ਜਿਹਦੀ ਘੱਟ ਵੱਧ ਹੁੰਦੀ ਰਹਿੰਦੀ ਆ। ਜਿਵੇਂ ਆਪਣਾ ਚੌਵੀ ਤੇ ਟੈਂਪਰੇਚਰ ਵਗ ਗਿਆ, ਤਾਂ ਮੋਟਰ ਨੇ ਆਪਣੇ ਆਪ ਸਪੀਡ ਘੱਟ ਕਰ ਦੇਣੀ ਆ ਤੇ ਟੈਂਪਰੇਚਰ ਸਾਰੀ ਦਿਹਾੜੀ ਜਿੰਨੇ ਤੇ ਆਪਾਂ ਸੈੱਟ ਕਰਤਾ, ਚੌਵੀ ਤੇ ਸੈੱਟ ਕਰਤਾ, ਤਾਂ ਨਾਰਮਲ ਟੈਂਪਰੇਚਰ ਹੀ ਰਹਿਣਾ, ਵਧਣਾ ਘਟਣਾ ਨਹੀਂ ਹੈਗਾ। ਟੈਂਪਰੇਚਰ ਵਧਣ ਘਟਣ ਦੇ ਨਾਲ ਆਪਾਂ ਨੂੰ ਗਰਮੀ ਮਹਿਸੂਸ ਹੁੰਦੀ ਆ। ਇਸ ਦੇ ਉਲਟ ਜਦੋਂ ਆਪਾਂ ਨਾਨ ਇਨਵਰਟਰ ਏਸੀ ਚਲਾਉਣੇ ਆ, ਜਦੋਂ ਆਪਾਂ ਉਹਨੂੰ ਚਲਾਉਣੇ ਆ ਤਾਂ ਕੰਪਰੈਸਰ ਉਹਦਾ ਫੁੱਲ ਕੰਪਰੈਸਰ ਉਹਦਾ ਫੁੱਲ ਲੋਡ ਲੈਂਦਾ ਇੱਕ ਵਾਰ ਚੱਲਣ ਵੇਲੇ।
ਪੂਰਾ ਲੋਡ ਲੈਂਦਾ। ਜਦੋਂ ਵਾਰੀ-ਵਾਰੀ ਇਹ ਬੰਦ ਹੁੰਦਾ, ਕਦੇ ਚੱਲ ਪਿਆ, ਵਾਰੀ-ਵਾਰੀ ਬੰਦ ਹੋ ਗਿਆ, ਤਾਂ ਆਪਣੇ ਮੀਟਰ ਤੇ ਲੋਡ ਪੈਂਦਾ। ਮੀਟਰ ਤੇ ਲੋਡ ਪੈਣ ਨਾਲ ਆਪਣੀ ਜਿਹੜੀ ਬਿਜਲੀ ਦੀ ਖਪਤ ਆ ਉਹ ਵੱਧ ਹੁੰਦੀ ਆ। ਇਹ ਨਾਨ ਇਨਵਰਟਰ A C ਦਾ ਇਹ ਨੁਕਸਾਨ ਹੈ ਇੱਕ ਤੋਂ। ਇਨਵਰਟਰ A C ਦੇ ਵਿੱਚ ਮੰਨ ਲਓ ਤੁਸੀਂ ਆਪਣੇ ਕਮਰੇ ਦਾ ਤਾਪਮਾਨ ਆ ਪੱਚੀ ਡਿਗਰੀ ਸੈਂਟੀਗ੍ਰੇਡ ਤੇ ਕਰਤਾ, ਤਾਂ ਤੁਹਾਡਾ ਇਹ ਪੱਚੀ ਹੀ ਰਹੇਗਾ ਹਰ ਵਕਤ। ਮੋਟਰ ਆਪਣੇ ਆਪ ਸਪੀਡ ਵੱਧਦੀ ਘਟਦੀ ਘਟਾਉਂਦੀ ਰਹੇਗੀ, ਤਾਪਮਾਨ ਸਥਿਰ ਰਹੂਗਾ। ਇਹਦੇ ਨਾਲ ਕੀ ਹੋਊਗਾ ਵੀ ਤੁਹਾਨੂੰ ਗਰਮੀ ਮਹਿਸੂਸ ਨਹੀਂ ਹੋਊਗੀ। ਇਸ ਦੇ ਉਲਟ ਜਦ ਆਪਾਂ ਨਾਨ ਇਨਵਰਟਰ A C ਵਰਤਦੇ ਹਾਂ, ਉਹਦਾ ਤਾਪਮਾਨ ਉੱਪਰ ਨੀਚੇ ਹੁੰਦਾ ਰਹਿੰਦਾ। ਕਦੇ ਮੰਨ ਲਓ ਜਦੋਂ ਕੱਟ ਮਾਰ ਗਿਆ ਤਾਂ ਟੈਂਪਰੇਚਰ ਚੌਵੀ ਤੇ ਆਪਣਾ ਸੈੱਟ ਕੀਤਾ, ਪੱਚੀ ਤੇ ਵਗ ਗਿਆ ਤਾਂ ਇਹਨੇ ਕੱਟ ਮਾਰ ਜਾਣਾ। ਦੁਬਾਰੇ ਚੱਲਣ ਵਾਸਤੇ ਇੱਕ ਵਾਰੀ ਇਹਨੇ ਲਾਈਟ ਨੂੰ ਝੂਟਾ ਮਾਰਨਾ, ਝੂਟਾ ਮਾਰਨ ਦੇ ਨਾਲ ਆ ਜਿਹੜੀ ਲਾਈਟ ਵੱਧ ਖਾਂਦੀ ਆ। ਹੁਣ ਆਪਾਂ ਗੱਲ ਕਰਦੇ ਹਾਂ ਮੇਨਟੇਨੈਂਸ ਦੀ, ਸਾਂਭ ਸੰਭਾਲ ਵੀ ਠੀਕ ਕਰਨ। ਮੰਨ ਲਓ ਜਿਹੜਾ ਨਾਰਮਲ A C ਆ, ਉਹਦਾ ਸਮਾਨ ਆ ਜਿਹੜਾ ਆਪਾਂ ਨੂੰ ਹਰੇਕ ਦੁਕਾਨ ਤੋਂ, ਹਰੇਕ ਸ਼ਹਿਰ ਤੋਂ ਮਿਲ ਜਾਂਦਾ ਬਹੁਤ ਹੀ ਘੱਟ ਕੀਮਤ ਤੇ, ਉਹ ਵੀ ਘੱਟ ਕੀਮਤ ਤੇ। ਜਿਹੜੀ ਦੁਕਾਨ ਤੋਂ ਮਰਜ਼ੀ ਖਰੀਦ ਲਓ, ਜਿਹੜੇ ਮਰਜ਼ੀ ਸ਼ਹਿਰ ਤੋਂ। ਪਰ ਜਿਹੜਾ ਇਨਵਰਟਰ A C ਆ, ਉਹਦੇ ਵਿੱਚ ਸੈਂਸਰ ਵਗੈਰਾ ਲੱਗੇ ਹੁੰਦੇ ਨੇ, ਪੀ ਸੀ ਬੀ ਲੱਗੀਆਂ ਹੁੰਦੀਆਂ ਨੇ, ਇਨਡੋਰ 'ਚ ਵੀ ਪੀ ਸੀ ਬੀ ਲੱਗੀ ਹੁੰਦੀ ਆ ਤੇ ਆਊਟਡੋਰ 'ਚ ਵੀ ਪੀ ਸੀ ਬੀ ਲੱਗੀ ਹੁੰਦੀ ਆ। ਮੰਨ ਲਓ ਵੀ ਇਨਵਰਟਰ A C the P V C P V C P C B ਸੜ ਗਈ, ਉਹਦੇ ਵਿੱਚ ਫਾਲਟ ਆ ਗਿਆ, ਤਾਂ ਰਿਪੇਅਰ ਵਾਸਤੇ ਤੁਹਾਨੂੰ ਕੰਪਨੀ ਦੇ ਵਿੱਚ ਫੋਨ ਕਰਨਾ ਪਊਗਾ, ਕਿਉਂਕਿ ਜਿਹੜੇ ਇਨਵਰਟਰ A C ਦੇ ਪੀ ਸੀ ਬੀ ਬੜੀ ਲੇਟੈਸਟ ਹੁੰਦੀ ਹੈ, ਬਾਹਰੋਂ ਮੰਗਾਈ ਜਾਂਦੀ ਹੈ, ਜਲਦੀ ਜਲਦੀ ਆਪਣੇ ਏਰੀਏ ਦੇ ਇੱਥੇ ਰਿਪੇਅਰ ਨਹੀਂ ਹੁੰਦੀ, ਕਿਉਂਕਿ ਇਹ ਪੀ ਸੀ ਬੀ ਦੋਨੇ ਆਊਟਡੋਰ ਦੇ ਵਿੱਚ ਵੀ ਇਨਡੋਰ ਦੇ ਵਿੱਚ ਵੀ ਲੱਗੀ ਹੁੰਦੀ ਹੈ, ਸੈਂਸਰ ਵੀ ਕਾਫੀ ਲੱਗੇ ਹੁੰਦੇ ਨੇ। ਇਸ ਲਈ ਆਪਾਂ ਨੂੰ ਕੰਪਨੀ ਦਾ ਮਕੈਨਿਕ ਹੀ ਇਸ ਨੂੰ ਠੀਕ ਕਰੂਗਾ। ਆਪਣੇ ਨਾਰਮਲ ਮਿਸਤਰੀ ਇਹਨੂੰ ਘੱਟ ਠੀਕ ਕਰਕੇ ਰਾਜੀ ਨੇ, ਨਾ ਹੀ ਇਹਦਾ ਸਮਾਨ ਮਿਲਦਾ। ਇਹ ਦੱਸਣਾ ਵੀ ਆਪਾਂ ਨੂੰ ਦੋਨਾਂ ਵਿੱਚੋਂ ਕਿਹੜਾ ਏਸੀ ਠੀਕ ਰਹੂਗਾ।
ਨਾਰਮਲ A C ਦੀ ਜਿਹੜੀ ਕੰਪਰੈਸਰ ਦੀ ਗਾਰੰਟੀ ਹੁੰਦੀ ਆ ਪੰਜ ਸਾਲ, ਪਰ ਇਨਵਰਟਰ A C ਜਿਹੜਾ ਇਹਦੀ ਗਾਰੰਟੀ ਕੰਪਰੈਸਰ ਦੀ ਦਸ ਸਾਲ ਆ। ਕੰਪਨੀ ਨੂੰ ਪਤਾ ਹੈ ਵੀ ਜਿਹੜਾ ਸਾਡਾ ਇਨਵਰਟਰ A C ਆ, ਇਹਦੇ ਕੰਪਰੈਸਰ ਦੀ ਸ਼ਮਤਾ ਬਹੁਤ ਹੈ ਚੱਲਣ ਦੀ, ਕਿਉਂਕਿ ਇਹਦੇ ਵਿੱਚ B L D C motor ਆ ਜੋ D C current ਤੇ ਚੱਲਦੀ ਆ, ਇਸ ਲਈ ਇਹ ਲਾਈਟ ਘੱਟ ਖਾਂਦਾ, ਲਾਈਟ ਘੱਟ ਖਾਂਦਾ। ਕੰਪਨੀ ਨੂੰ ਕਈ ਕੰਪਨੀਆਂ ਨੇ ਜਿਹੜੀਆਂ ਅਜੇ ਵੀ ਆਪਣੇ ਏਸੀਆਂ ਦੇ ਵਿੱਚ ਉਹੀ ਪਹਿਲਾਂ ਵਾਲੀ ਆਰ ਬਾਈ ਗੈਸ ਆ ਜਿਹੜੀ ਵਰਤਦੀਆਂ ਨੇ। ਮੰਨ ਲਓ ਵੀ ਆਪਾਂ ਵਿੰਡੋ ਏਸੀ ਲਵਾਉਣਾ, ਵਿੰਡੋ ਏਸੀ ਦੇ ਵਿੱਚ ਵੀ ਆਪਾਂ ਨੂੰ ਇਨਵਰਟਰ ਏਸੀ ਮਿਲ ਸਕਦਾ। ਕਈਆਂ ਦੀ ਜਗ੍ਹਾ ਨਹੀਂ ਹੁੰਦੀ, ਮੰਨ ਲਓ ਆਊਟਡੋਰ ਲਾਉਣ ਵਾਸਤੇ ਕੋਠੇ ਉੱਪਰ, ਜਿਵੇਂ ਵੱਡੇ ਵੱਡੇ ਕੋਠੀਆਂ ਹੁੰਦੀਆਂ ਨੇਗੀਆਂ ਜਾਂ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਆਪਾਂ ਆਊਟਡੋਰ ਉੱਪਰ ਨਹੀਂ ਲਗਾ ਸਕਦੇ, ਉਹਦੇ ਵਾਸਤੇ ਆਪਾਂ ਵਿੰਡੋ ਏਸੀ ਵੀ ਇਨਵਰਟਰ ਏਸੀ ਦੇ ਵਿੱਚ ਆ ਗਿਆ, ਕਈ ਕੰਪਨੀਆਂ ਨੇ ਬਣਾਤਾ। ਆਪਾਂ ਵਿੰਡੋ ਵੀ ਇਨਵਰਟਰ ਏਸੀ ਵੀ ਵਿੰਡੋ ਏਸੀ ਵੀ ਇਨਵਰਟਰ ਏਸੀ ਦੇ ਵਿੱਚ ਲੈ ਸਕਦੇ ਹਾਂ। ਕੰਪਨੀਆਂ ਨੇ ਵਿੰਡੋ ਏਸੀ ਵੀ ਇਨਵਰਟਰ ਏਸੀ ਦੇ ਵਿੱਚ ਬਣਾਉਣੇ ਸ਼ੁਰੂ ਕਰ ਦਿੱਤੇ ਨੇ। ਸਾਰੀਆਂ ਕੰਪਨੀਆਂ ਦਾ ਪੂਰਾ ਜ਼ੋਰ ਲੱਗਿਆ ਹੈ ਵੀ ਲਾਈਟ ਦੀ ਪੂਰੀ ਤੋਂ ਪੂਰੀ ਬਚਤ ਕੀਤੀ ਜਾਵੇ ਅਤੇ ਸਾਰੇ ਏਸੀਆਂ ਨੂੰ ਇਨਵਰਟਰ ਏਸੀ ਟੈਕਨੋਲੋਜੀ ਦੇ ਵਿੱਚ ਬਦਲ ਦਿੱਤਾ ਜਾਵੇ। ਇਸ ਲਈ ਮੰਨ ਲਓ ਤੁਸੀਂ ਏਸੀ ਲਗਵਾ ਰਹੇ ਹੋ, ਆਪਾਂ ਨੂੰ ਹੁੰਦਾ ਵੀ ਆਪਣਾ ਏਸੀ ਹੈ ਜਿਹੜਾ ਘੱਟ ਤੋਂ ਘੱਟ ਲਾਈਟ ਖਾਵੇ। ਘੱਟ ਤੋਂ ਘੱਟ ਲਾਈਟ ਖਾਣ ਵਾਸਤੇ ਤਾਂ ਆਪਾਂ ਇਨਵਰਟਰ ਏਸੀ ਹੀ ਕੰਪਨੀ ਰਿਕਮੈਂਡ ਕਰਦੀ ਆ, ਕਹਿੰਦੀ ਆ ਵੀ ਤੁਸੀਂ ਇਨਵਰਟਰ ਏਸੀ ਲਵਾਓ, ਤੁਹਾਡਾ ਫਾਇਦਾ, ਤੁਹਾਡੀ ਲਾਈਟ ਘੱਟ ਹੋਊਗੀ, ਖਪਤ ਹੋਊਗੀ। ਜੇ ਤੁਸੀਂ ਮੰਨ ਲਓ ਵੀ ਦੋ ਜਾਂ ਤਿੰਨ ਘੰਟੇ ਚ ਏਸੀ ਚਲਾਉਣਾ, ਮੰਨ ਲਓ ਵੀ ਤੁਸੀਂ ਦੋ ਜਾਂ ਚਾਰ ਘੰਟੇ ਜਾਂ ਛੇ ਘੰਟੇ ਏਸੀ ਚਲਾਉਣਾ, ਤਾਂ ਤੁਸੀਂ ਨਾਨ ਇਨਵਰਟਰ ਏਸੀ ਵੀ ਲੈ ਸਕਦੇ ਹੋ। ਜੇ ਤੁਸੀਂ ਲਗਾਤਾਰ ਬਾਰਾਂ ਘੰਟੇ ਜਾਂ ਵੀਹ ਘੰਟੇ ਏਸੀ ਚਲਾਉਣਾ, ਤਾਂ ਤੁਸੀਂ ਇਨਵਰਟਰ ਏਸੀ ਹੀ ਖਰੀਦੋ।
ਕਿਉਂਕਿ ਜਿਹੜਾ ਇਨਵਰਟਰ A C ਹੈ, ਇਹ ਬਚਤ ਕਰਦਾ। ਬਾਕੀ ਗਾਰੰਟੀ ਦੀ ਗੱਲ, ਗਾਰੰਟੀ ਇਹਦੀ ਕੰਪਰੈਸਰ ਦੀ ਦਸ ਸਾਲ ਹੈ, ਬਾਕੀ ਪੰਜ ਸਾਲ ਦੀ ਗਾਰੰਟੀ ਹੁੰਦੀ ਆ ਕਿਸੇ ਵੀ ਸਮਾਨ ਦੇ ਉੱਪਰ ਖਰਾਬ ਹੋਣ ਤੇ। ਜੇ ਤੁਸੀਂ ਦੋ ਜਾਂ ਚਾਰ ਘੰਟੇ ਚਲਾਉਣਾ ਤਾਂ ਤੁਸੀਂ ਨਾਨ ਇਨਵਰਟਰ A C, ਬਗੈਰ ਇਨਵਰਟਰ ਵਾਲਾ ਆਮ ਨਾਰਮਲ A C ਖਰੀਦ ਸਕਦੇ ਹੋ। ਜੇ ਬਾਰਾਂ ਜਾਂ ਉਸ ਤੋਂ ਵੱਧ ਟਾਈਮ ਚਲਾਉਣਾ ਤਾਂ ਤੁਸੀਂ ਇਨਵਰਟਰ A C ਹੀ ਖਰੀਦੋ। ਇਹ ਸੀ ਸਾਡੀ ਵੀਡੀਓ ਇਨਵਰਟਰਾਂ ਬਾਰੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਆਪਣੇ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰ ਦਿਓ, ਮੇਰੇ ਚੈਨਲ ਨੂੰ ਫੋਲੋ ਕਰ ਲਿਓ, ਲਾਈਕ ਤੇ ਕਮੈਂਟ ਵਾਲਾ ਬਟਨ ਜ਼ਰੂਰ ਦੱਬਣਾ।